ਬਸੀ ਪਠਾਣਾ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹੰਤ ਬਾਬਾ ਬੁੱਧ ਦਾਸ ਜੀ ਮਹਾਰਾਜ ਜੀ ਦੀ ਯਾਦ ਦੇ ਵਿੱਚ ਅਠਵੰਜਵਾਂ ਧਾਰਮਿਕ ਸਮਾਗਮ ਬੜੀ ਸ਼ਰਧਾ ਦੇ ਨਾਲ ਗੱਦੀ ਨਸ਼ੀਨ ਮਹੰਤ ਡਾਕਟਰ ਸਿਕੰਦਰ ਦੀ ਅਗਵਾਈ ਦੇ ਹੇਠ ਕਰਵਾਇਆ ਗਿਆ, ਜਿਸ ਵਿੱਚ ਦੂਰੋਂ ਦੂਰੋਂ ਸ਼ਰਧਾਲੂ ਬਾਬਾ ਬੁੱਧ ਦਾਸ ਜੀ ਦੇ ਡੇਰੇ ਵਿਖੇ ਨਤਮਸਤਕ ਹੋਏ। ਇਸ ਮੌਕੇ ਤੇ ਫਤਿਹਗੜ੍ਹ ਸਾਹਿਬ ਦੇ Member of Parliament Doctor Amar Singh, ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ, ਸਾਬਕਾ ਚੇਅਰਮੈਨ ਹਰਵਿੰਦਰ ਸਿੰਘ ਭਾਂਬਰੀ ਅਤੇ ਆਪ ਤੋਂ ਚਮਕੌਰ ਸਾਹਿਬ ਤੋਂ ਵਿਧਾਇਕ ਡਾਕਟਰ ਚਰਨਜੀਤ ਸਿੰਘ, ਆੜ੍ਹਤੀ ਐਸੋਸੀਏਸ਼ਨ ਦੇ ਸੂਬਾ ਪ੍ਰਧਾਨ ਜਨਰਲ ਸਕੱਤਰ ਸਾਧੂ ਰਾਮ ਭੱਟ ਮਾਜਰਾ ਅਤੇ ਵੱਖ-ਵੱਖ ਸਿਆਸੀ ਤੇ ਧਾਰਮਿਕ ਸੰਸਥਾਵਾਂ ਦੇ ਆਗੂਆਂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਬਸੀ ਪਠਾਣਾ ਬਹੁਤ ਹੀ ਪਵਿੱਤਰ ਸਥਾਨ ਹੈ, ਹਰ ਸਾਲ ਇੱਥੇ ਨਤਮਸਤਕ ਹੁੰਦੇ ਆ, ਅਜਿਹੇ ਸ਼ਬਦਾਂ ਦਾ ਪ੍ਰਗਟਾਵਾ ਸੰਸਦ ਮੈਂਬਰ ਡਾਕਟਰ ਅਮਰ ਸਿੰਘ ਵੱਲੋਂ ਕਿਹਾ ਗਿਆ। ਉਹਨਾਂ ਨੇ ਕਿਹਾ ਕਿ ਜਿਹੜਾ ਵੀ ਇਸ ਡੇਰੇ ਤੇ ਆਉਂਦਾ ਹੈ ਉਹ ਕਿਸਮਤ ਵਾਲਾ ਹੁੰਦਾ ਅਤੇ ਜੋ ਵੀ ਇੱਥੋਂ ਅਰਦਾਸ ਅਰਦਾਸ ਪੂਰੀ ਹੁੰਦੀ ਹੈ।
ਬਹੁਤ ਪਵਿੱਤਰ ਦਿਨ ਹੈ ਜੋ ਕਿ ਸ਼ਹਿਰ ਬਸੀ ਪਠਾਣਾ ਦੇ ਵਿੱਚ ਧੰਨ ਧੰਨ ਬਾਬਾ ਬੁੱਧ ਦਾਸ ਮਹਾਰਾਜ, ਜੋ ਉਦਾਸੀ ਸੰਪਰਦਾ ਦੇ ਮਹਾਨ ਸਾਧੂ ਹੋਏ ਨੇ, ਉਹਨਾਂ ਦੀ ਸਾਲਾਨਾ ਬਰਸੀ ਸਮਾਗਮ ਵਿੱਚ ਜਿੱਥੇ ਬਹੁਤ ਸਾਰੇ ਹਜ਼ਾਰਾਂ ਸੰਗਤ ਵਿੱਚ ਜਿਹੜੀਆਂ ਸੰਗਤਾਂ ਨੇ ਉਹ ਆਈਆਂ ਨੇ, ਸੰਤ ਮਹਾਂਪੁਰਸ਼ ਆਏ ਨੇ, ਸਾਰੇ ਪੋਲੀਟੀਕਲ, ਰਾਜਨੀਤਿਕ, ਧਾਰਮਿਕ ਆਗੂ ਆਏ ਨੇ ਤੇ ਬੜਾ ਚੰਗਾ ਲੱਗ ਰਿਹਾ ਕਿਉਂਕਿ ਮਹਾਂਪੁਰਖਾਂ ਦੇ ਨਾਮ ਦੀ ਖੁਸ਼ਬੂ ਹੈ ਜਿਹੜੀ ਉਸ ਨੂੰ ਲਿਆ ਜਾ ਰਿਹਾ ਹੈ। ਇਹ ਅੱਜ ਦੇ ਕਲਯੁਗ ਦੇ ਸਮੇਂ ਵਿੱਚ ਸਤ ਸੰਗਤ ਦੇ ਵਿੱਚ ਜਾਣਾ, ਸਾਧੂ ਦੀ ਸੰਗਤ, ਗੁਰਮੁਖਾਂ ਦੀ ਸੰਗਤ ਹੋਣੀ ਬਹੁਤ ਜ਼ਰੂਰੀ ਹੈ, ਤਦੇ ਸਾਨੂੰ ਸ਼ਾਂਤੀ ਤੇ ਸੁੱਖ ਮਿਲ ਸਕਦਾ ਹੈ। ਬਹੁਤ ਬਹੁਤ।
ਬਾਬਾ ਬੁੱਧ ਦਾਸ ਜੀ ਉਹਨਾਂ ਦੇ ਅਸਥਾਨ ਤੇ ਜੋ ਉਹਨਾਂ ਦਾ ਸਾਲਾਨਾ ਬਰਸੀ ਸਮਾਗਮ ਹੁੰਦਾ ਹੈ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਸਿਕੰਦਰ ਸਿੰਘ ਜੀ, ਉਹਨਾਂ ਵੱਲੋਂ ਇਹ ਜਿਹੜਾ ਸਾਲਾਨਾ ਪ੍ਰੋਗਰਾਮ ਕਰਾਇਆ ਜਾਂਦਾ, ਇੱਕ ਬਹੁਤ ਵੱਡੀ ਜਿਹੜੀ ਬਾਬਾ ਬੁੱਧ ਦਾਸ ਜੀ ਨੇ ਮਾਨਵਤਾ ਦੀ ਸੇਵਾ ਕੀਤੀ ਔਰ ਇੱਕ ਸਾਨੂੰ ਆਮ ਲੋਕਾਂ ਨੂੰ ਇੱਕ ਵਧੀਆ ਰਾਹ ਉਹਨਾਂ ਨੇ ਜਿਹੜਾ ਦਰਸਾਇਆ ਔਰ ਪ੍ਰੇਰਿਤ ਕੀਤਾ ਕਿ ਸਮਾਜ 'ਚ ਆਪਾਂ ਵਧੀਆ।
ਨਹੀਂ, ਦੇਖੋ ਜੀ, ਇਹ ਬਾਬਾ ਬੁੱਧ ਦਾਸ ਜੀ ਦੀ ਇਹ ਇਹ ਬੜੀ ਬੜੀ ਪਵਿੱਤਰ ਜਗ੍ਹਾ ਬਸੀ ਪਠਾਣਾ 'ਚ। ਅਸੀਂ ਹਰ ਸਾਲ ਇੱਥੇ ਆ ਕੇ ਨਤਮਸਤਕ ਹੁੰਦੇ ਆ। ਅਸੀਂ ਇਕੱਲੇ ਹੀ ਨਹੀਂ, ਇੱਥੇ ਹਜ਼ਾਰਾਂ ਸਾਧੂ ਸੰਤ ਆਉਂਦੇ ਆ, ਚਾਰ ਪੰਜ ਛੇ ਦਿਨ ਰੁਕਦੇ ਆ, ਭਜਨ ਕੀਰਤਨ ਹੁੰਦਾ, ਗੁਰੂ ਗ੍ਰੰਥ ਸਾਹਿਬ ਦੇ ਪਾਠ ਹੁੰਦਾ, ਅਰਦਾਸ ਹੁੰਦੀ ਆ। ਬਹੁਤ ਜ਼ਿਆਦਾ ਪਵਿੱਤਰ ਜਗ੍ਹਾ। ਮੈਂ ਸਮਝਦਾ ਜਿਹੜਾ ਵੀ ਬੰਦਾ ਇੱਥੇ ਆਉਂਦਾ ਉਹ ਕਿਸਮਤ ਵਾਲਾ ਔਰ ਕੁਛ ਨਾ ਕੁਛ ਬਾਬਾ ਬੁੱਧਾ ਜੀ ਦੀ ਔਰ ਗੁਰੂ ਗ੍ਰੰਥ ਸਾਹਿਬ ਦਾ ਆਸ਼ੀਰਵਾਦ ਲੈ ਕੇ ਜਾਂਦਾ। ਯਾਰ, ਉਹ ਤੇ ਅਸੀਂ ਤਾਂ ਉਹਨਾਂ ਦੇ ਖਿਲਾਫ ਪਾਰਲੀਮੈਂਟ ਨਹੀਂ ਅਸੀਂ ਚੱਲਣ ਦੇ ਰਹੇ, ਉਹਨਾਂ ਦੇ ਖਿਲਾਫ ਲੜਾਈ ਲੜ ਰਹੇ ਹਾਂ, ਕਿਉਂਕਿ ਜਿਹੜੀ ਮੋਦੀ ਦੀ ਚੌਵੀ ਦੀ ਸਰਕਾਰ ਆ, ਮਹਾਰਾਸ਼ਟਰ ਦੀ ਸਰਕਾਰ ਆ, ਹਰਿਆਣਾ ਦੀ ਸਰਕਾਰ ਆ, ਔਰ ਪਤਾ ਨਹੀਂ ਕਿੱਥੇ ਕਿੱਥੇ ਇਹਨਾਂ ਨੇ ਵੋਟਾਂ ਦੀ ਚੋਰੀ ਕਰਕੇ ਸਰਕਾਰਾਂ ਬਣਾਈਆਂ ਜਾਂ ਜਿੱਤੇ ਆ। ਅਸੀਂ ਜਦੋਂ ਤੱਕ ਇਲੈਕਸ਼ਨ ਕਮਿਸ਼ਨ ਔਰ ਇਹ ਸਾਰਾ ਕੁਝ ਠੀਕ ਨਹੀਂ ਹੋ ਜਾਂਦਾ, ਸਾਡੀ ਲੜਾਈ ਜਾਰੀ।
ਜੋ ਦਿਹਾੜਾ ਆ, ਉਹ ਬੱਸੀ ਪਠਾਣਾ ਵਿਖੇ ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਗੱਦੀ ਨਸ਼ੀਨ ਨੇ ਡਾਕਟਰ ਸਿਕੰਦਰ ਸਿੰਘ ਜੀ, ਉਹ ਮਨਾਉਂਦੇ ਨੇ। ਔਰ ਹਰ ਸਾਲ ਤਕਰੀਬਨ ਪੰਜ ਦਿਨ ਜਿੱਥੇ ਇੱਥੇ ਲੜੀਵਾਰ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਹੁੰਦੇ ਨੇ, ਉਹਦੇ ਨਾਲ ਨਾਲ ਸੰਤ ਮਹਾਂਪੁਰਸ਼ ਜਿਹੜੇ ਨੇ, ਸਾਧੂ ਪੂਰੇ ਦੇਸ਼ ਦੇ ਵਿੱਚੋਂ ਉਹ ਇੱਥੇ ਪਹੁੰਚਦੇ ਨੇ, ਅਸ਼ੀਰਵਾਦ ਦਿੰਦੇ ਨੇ ਸੰਗਤ ਨੂੰ। ਔਰ ਸਾਨੂੰ ਵੀ ਹਰ ਸਾਲ, ਕਿਉਂਕਿ ਮੈਂ ਇਸ ਨਗਰ ਦਾ ਜੰਮਪਲ ਆ, ਬਸ਼ਿੰਦਾ ਆ, ਔਰ ਮੇਰੇ ਜਿਹੜਾ ਮਾਂ ਪਿਓ ਇੱਥੇ ਹੀ ਪੰਜਵੀਂ ਕਲਾਸ ਤੋਂ ਲੈ ਕੇ ਤੇ ਸਾਰੀ ਜ਼ਿੰਦਗੀ ਜਿਹੜੀ ਹੈਗੀ ਹੈ ਬਤੀਤ ਕੀਤੀ। ਸੋ ਬੜਾ ਜਿੱਥੇ ਇਸ ਧਰਤੀ ਨਾਲ ਲਗਾਓ ਆ, ਉੱਥੇ ਬਾਬਾ ਬੁੱਧਾ ਜੀ ਦੇ ਡੇਰੇ ਦਾ ਤੋਂ ਅਸ਼ੀਰਵਾਦ ਹਰ ਸਾਲ ਲੈਣ ਦਾ ਮੌਕਾ ਮਿਲਦਾ ਆ।